ਮੰਮੀ, ਆ ਦੀਪ ਦਾ ਫੋਨ ਆਉਣ ਡਿਆ ਜੀ।
ਹੈਲੋ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ੍ਰੀ ਅਕਾਲ, ਕੀ ਹਾਲ ਆ ਦੀਪ?
ਠੀਕ ਜੇ, ਵਧੀਆ, ਤੁਸੀਂ ਸੁਣਾਓ?
ਹਾਂ ਠੀਕ ਠਾਕ ਆ ਪੁੱਤ, ਸਾਡਾ ਵੀ ਵਧੀਆ, ਤੂੰ ਸੁਣਾ ਆਪਣਾ।
ਹਾਂਜੀ ਵਧੀਆ, ਹੋਰ ਪਾਪਾ ਜੀ ਦੀ ਸੁਣਾਓ ਕੀ ਹਾਲ ਜੀ?
ਪਾਪਾ ਜੀ ਵੀ ਠੀਕ ਠਾਕ ਆ, ਵਧੀਆ ਵਾ। ਤੂੰ ਤੂੰ ਸੁਣਾ ਰੀਤੂ ਹੁਣਾਂ ਦੀ, ਸਿੰਮੂ ਦੀ?
ਅੱਛਾ। ਸਾਰੇ ਵਧੀਆ ਵਾ, ਰੀਤ ਵੀ ਵਧੀਆ, ਸਿੰਮੂ ਵੀ। ਮੰਮੀ ਮੈਂ ਤਾਂ ਤੁਹਾਨੂੰ ਤਾਂ ਫੋਨ ਲਾਇਆ ਸੀ, ਮੈਂ ਕਿਹਾ ਦੱਸਾਂ ਵੀ ਚੱਲ ਰੱਬ ਨੇ ਸੁਣ ਲਈ ਆ ਦਵਿੰਦਰ ਦੀ ਵੀ।
ਅੱਛਾ, ਚੱਲ ਸ਼ੁਕਰ ਵਾ ਸੁਣ ਲਈ ਆ ਤੇ ਮਹਾਰਾਜ ਕਿਤੇ ਦੁਨੀਆਂ 'ਚ ਰਲਾਇਆ ਉਹਨੂੰ ਵੀ, ਇਸ ਚੀਜ਼ ਤੋਂ ਬਗੈਰ ਤੇ ਕੋਈ ਵੰਝਾ ਜਾਵੇ ਨਾ ਦੁਨੀਆਂ ਤੇ।
ਆਹੋ।
ਨਾਲੇ ਧੀਏ ਤੇਰੀਆਂ ਵੀ ਧੀਆਂ ਢੱਕੀਆਂ ਜਾਣਗੀਆਂ ਜੇ ਮਹਾਰਾਜ ਚੰਗੀ ਚੀਜ਼ ਦੇ ਦੂ ਤੇ।
ਉਹੀ ਤੇ ਹੁਣ ਵਾਹਿਗੁਰੂ ਗਾੜੀ ਅਰਦਾਸ ਕਰਦੀ ਆ ਵੀ ਵਾਹਿਗੁਰੂ ਚੱਲ ਜੀ ਦੇ ਛੱਡੀ, ਚੱਲ ਮੇਰੀਆਂ ਵੀ ਧੀਆਂ ਦਾ ਪੇਕਿਆਂ ਨਾਲ ਸਾਂਝ ਬਣੀ ਰਹੂਗੀ।
ਆਹੋ ਕੇ ਇਹ ਤੇ ਹੈ ਵਾ, ਬੜਾ ਸੋਹਣਾ। ਉਹਨੂੰ ਵੀ ਚਲੋ ਨਾਲੇ ਮੱਤ ਆ ਜੂਗੀ ਤੁਹਾਡੇ ਨਾਲ ਰਲ ਕੇ ਬਹਿਣ ਦੀ।
ਬੜੀ ਆਹੋ ਨਹੀਂ ਹੁਣ ਤੇ ਬੜੀ ਸਿਆਣੀ ਹੋਈ ਆ, ਹੁਣ ਤੇ ਬੜਾ ਕਰਦੀ ਆ। ਚਲੋ ਆਪਾਂ ਵੀ ਬਥੇਰਾ ਕਰਨ ਡਏ ਜਿੰਨੇ ਜੋਗਿਆਂ ਨੂੰ ਕਿਹਾ ਵਾ ਵੀ ਚੱਲ ਨਾ ਤੂੰ ਭਾਰਾ ਹੌਲਾ ਕੰਮ ਕਰ, ਅਸੀਂ ਕਰੀ ਜਾਣਾ ਆਪੇ। ਖੁਸ਼ ਆ ਹੁਣ ਤੇ।
ਚੰਗਾ ਵਾ ਧੀਏ, ਰਲ ਕੇ ਰਹੋਗੀਆਂ ਨਾ ਤੇ ਦੁਨੀਆਂ ਦੀ ਸੋਭਾ ਹੀ ਆ।
ਹਾਂਜੀ ਹਾਂ, ਤੇ ਮੈਂ ਆਖਣ ਡਈ ਹਾਂ ਚੱਲ ਕਿਤੇ ਟਾਈਮ ਕੱਢ ਕੇ ਹੋ ਕੇ ਜਾਇਓ ਤੁਸੀਂ ਵੀ।
ਕੋਈ ਨਹੀਂ ਆਵਾਂਗੇ ਕਿਸੇ ਦਿਨ।
ਮੇਰੇ ਕੋਲ ਨੀ ਹੁਣ ਆਇਆ ਨੀ ਜਾਣਾ, ਮੇਰੇ ਕੋਲ ਨੀ ਹੁਣ ਆਇਆ ਜਾਣਾ, ਮੈਂ ਨੀ ਹੁਣ ਉਹਨੂੰ ਛੱਡ ਕੇ ਆਉਣਾ ਤੇ ਚੱਲ ਤੁਸੀਂ ਹੋ ਜਿਓ।
ਕੋਈ ਨਹੀਂ ਆਵਾਂਗੇ ਕਿਸੇ ਦਿਨ, ਕੋਈ ਨਹੀਂ ਲਵਾਂਗੇ ਪਤਾ, ਨਾਲੇ ਮਿਲ ਕੇ ਆਵਾਂਗੇ ਤੁਹਾਨੂੰ ਹੈਂ ਸਾਰਿਆਂ ਨੂੰ।
ਹਾਂ ਹੋਰ ਪਾਪਾ ਜੀ ਗਏ ਕਿਤੇ?
ਆਹ ਬਾਹਰ ਵਾ, ਪੱਠੇ ਪਾਉਣ ਡਏ ਸੀ।
ਅੱਛਾ, ਭਾਬੀ ਠੀਕ ਠਾਕ ਆ?
ਹਾਂ ਠੀਕ ਠਾਕ ਆ, ਵਧੀਆ ਵਾ। ਹੂੰ।
ਆਇਆ ਵੀਰ ਜੀ ਦਾ ਫੋਨ ਫਾਨ?
ਆਹੋ ਫੋਨ ਆਉਂਦਾ ਵਾ, ਠੀਕ ਠਾਕ ਆ। ਹੂੰ।
ਚਲੋ ਠੀਕ ਹੈ ਫਿਰ, ਮੈਂ ਉਡੀਕ ਰੱਖੂੰਗੀ, ਆ ਜਾਇਓ ਕਿਸੇ ਦਿਨ।
ਕੋਈ ਨਹੀਂ ਆਵਾਂਗੇ, ਫੋਨ ਕਰਾਂਗੇ ਜਿੱਦਣ ਆਉਣਾ ਹੋਊਗਾ ਹੈਂ।
ਠੀਕ ਹੈ ਠੀਕ ਹੈ, ਓਕੇ ਫਿਰ, ਬਾਏ।
ਹਾਂ ਹਾਂ ਚਲੋ ਓਕੇ ਬਾਏ ਹੈਂ। ਹੂੰ। ਨੀ ਮਨਜੀਤ,
ਹਾਂਜੀ ਮੰਮੀ।
ਉਰਾਂ ਆ,
ਹਾਂਜੀ ਮੰਮੀ।
ਬਹਿ ਜਾ, ਤੈਨੂੰ ਖੁਸ਼ਖਬਰੀ ਸੁਣਾਵਾਂ ਇੱਕ।
ਮੰਮੀ ਕਾਹਦੀ?
ਦਵਿੰਦਰ ਦੀ ਰੱਬ ਨੇ ਸੁਣ ਲਈ ਆ।
ਚੱਲ ਮੰਮੀ ਸ਼ੁਕਰ ਮਾਲਕ ਦਾ, ਉਹਦੀ ਵੀ ਕਿਤੇ ਮਾਲਕ ਨੇ ਸੁਣੀ ਆ। ਚੱਲ ਉਹਨੂੰ ਵੀ ਮੱਤ ਆ ਜੂਗੀ ਹੁਣ।
ਨੀ ਮੱਤ ਕਾਹਦੀ, ਉਹ ਤੇ ਆਂਦੇ ਸਿਆਣੀ ਬੜੀ ਬਣੀ ਆ ਹੁਣ।
ਚੱਲ ਸ਼ੁਕਰ ਵਾ।
ਆਹੋ ਤੇ ਚੱਲ ਰਲ ਕੇ ਕਿਤੇ ਰਹਿਣਗੀਆਂ, ਸਾਨੂੰ ਵੀ ਹੁਸਨ ਹੋਊਗਾ। ਮੇਰਾ ਤੇ ਓਦਾਂ ਮਨ ਲਹੂ ਵੱਧ ਗਿਆ ਸੁਣ ਕੇ ਵੀ ਬੜਾ ਦੀਪ ਨੇ ਮੈਨੂੰ ਦੱਸਿਆ ਵੀ ਰਲ ਕੇ ਹੁਣ ਰਹਿਣ ਡਈ ਆ, ਤੇ ਮੈਂ ਆਖਿਆ ਚੰਗਾ ਵਾ ਸਗੋਂ ਰਲ ਕੇ ਰਹਿਣ ਡਈ ਆ, ਤੇ ਏਦਾਂ ਤੇ ਸੋਭਾ ਆਉਂਦੀ ਆ ਜੇ ਰਲ ਕੇ ਰਹੀਏ ਤੇ।
ਉਹੀ ਆ ਨਾ ਮੰਮੀ। ਚੱਲ ਮੰਮੀ ਵਧੀਆ ਹੀ ਹੋ ਗਿਆ ਵਾ, ਧੀਆਂ ਆਪਣੇ ਘਰ ਵਸਦੀਆਂ ਹੀ ਸੋਹਣੀਆਂ ਲੱਗਦੀਆਂ ਵਾ।
ਹਾਂ
ਤੇ ਚੱਲ ਸੋਹਣਾ ਕੀਤਾ ਦਵਿੰਦਰ ਦੀਦੀ ਵੀ ਰਲ ਮਿਲ ਕੇ ਰਹਿਣ ਡੈ ਪਈ ਆ, ਤੇ ਚਲੋ ਦੀਪ ਵੀ ਆਪਣੇ ਸਹੁਰੇ ਰਹੂਗੀ ਤੇ ਚਲੋ ਅਸੀਂ ਵੀ ਉਹਦਾ ਸਾਥ ਦੇਵਾਂਗੇ। ਤੁਹਾਨੂੰ ਪਤਾ ਇੱਥੇ ਰਹਿ ਕੇ ਕਿੱਥੇ ਇਹਦੇ ਕੋਲ ਗੁਜ਼ਾਰਾ ਸੀ। ਹੁਣ
ਨਹੀਂ, ਇੱਥੇ ਰਹਿ ਕੇ ਤੇ ਨਹੀਂ ਮਨਜੀਤ ਗੁਜ਼ਾਰਾ, ਪਰ ਉਹ ਤੇ ਚਲੋ ਉਦੋਂ ਹੁਣ ਰੱਖੀ ਸੀ ਵੀ ਚਲੋ ਨਹੀਂ ਉੱਥੇ ਉਹਦਾ ਵਿਚਾਰੀ ਦਾ ਚੱਲਦਾ ਕੰਮ।
ਉਹੀ ਨਾ ਮੰਮੀ।
ਤੇ ਅਸੀਂ ਆਖਿਆ ਸੀ ਚੱਲ ਇੱਥੇ ਸਾਲ ਖੰਡ ਕੱਢ ਲੂਗੀ, ਤੇ ਚਲੋ ਹੁਣ ਚਲ ਗਈ ਆ, ਬੜੀ ਸੋਹਣੀ ਆਪਣੇ ਘਰ ਸੌਖੀ ਆ। ਹੁਣ ਦੱਸਣ ਡਈ ਸੀ ਮੈਨੂੰ ਸਾਰੀਆਂ ਗੱਲਾਂ ਵੀ ਅਸੀਂ ਰਲ ਕੇ ਰਹਿੰਦੀਆਂ ਵਾਂ, ਤੇ ਮੈਂ ਉਹਨੂੰ ਆਖਿਆ ਵੀ ਹੌਲਾ ਭਾਰਾ ਕੰਮ ਨਾ ਕਰਿਆ ਕਰ।
ਹੂੰ। ਚੱਲ ਕੋਈ ਨੀ, ਉਹਨੂੰ ਕਹਿ ਤੂੰ ਇਹਦਾ ਧਿਆਨ ਰੱਖਿਆ ਕਰ। ਚਲੋ ਵਧੀਆ ਹੋ ਗਿਆ ਵਾ। ਕੋਈ ਨੀ ਮੰਮੀ, ਉੱਥੇ ਰਹੂਗੀ ਦੀਪ ਵੀ ਤੇ ਆਪਾਂ ਵੀ ਉਹਦਾ ਬਥੇਰਾ ਸਾਥ ਦੇਵਾਂਗੇ। ਕੋਈ ਨੀ ਮੰਮੀ, ਤੁਸੀਂ ਜਾਓ ਨਾ ਜਾਓ, ਮੈਂ ਜ਼ਰੂਰ ਦੀਪ ਕੋਲੋਂ ਜਾਇਆ ਕਰਨਾ ਵਾ। ਸੱਚੀ ਦੀਪ ਇੱਥੇ ਰਹੀ ਨਾ ਤੇ ਮੇਰੇ ਕੋਲੋਂ ਬੜੀਆਂ ਨਿੱਕੀਆਂ ਨਿੱਕੀਆਂ ਗਲਤੀਆਂ ਹੋਈਆਂ ਵਾ ਤੇ ਬੜਾ ਹੀ ਬੁਰਾ ਭਲਾ ਮੇਰੇ ਕੋਲ ਵੀ ਕਿਹਾ ਗਿਆ। ਮੰਮੀ ਇਹ ਗੱਲ ਦਾ ਅਹਿਸਾਸ ਮੈਨੂੰ ਪਤਾ ਕਦੋਂ ਹੋਇਆ? ਹੁਣ ਮੇਰੀ ਭਾਬੀ ਸੀ ਤੇ ਉਹ ਵੀ ਮੰਮੀ ਨਾਲ ਲੜ ਕੇ ਤੇ ਪਿੰਡ ਗਈ ਆ, ਤੇ ਉਹਦੇ ਵੱਲ ਵੇਖ ਕੇ ਤੇ ਮੰਮੀ ਬੜੀ ਦੁਖੀ ਹੋਈ। ਉਹਦੇ ਵੱਲ ਵੇਖ ਵੇਖ ਕੇ ਮੇਰਾ ਮਨ ਆਪਣਾ ਵੀ ਬੜਾ ਜ਼ਿਆਦਾ ਦੁਖੀ ਹੋ ਗਿਆ ਵੀ ਹੁਣ ਮੇਰੀ ਮਾਂ ਵੀ ਕਿੰਨੀ ਦੁਖੀ ਆ ਤੇ ਇੱਦਾਂ ਤੁਸੀਂ ਦੁਖੀ ਹੁੰਦੇ ਸੀ ਜਦੋਂ ਮੈਂ ਇੱਦਾਂ ਕਰਦੀ ਸੀ। ਉਹ ਕਰਕੇ ਹੁਣ ਮੈਂ ਇਹੋ ਕਹਿੰਦੀ, ਜਦੋਂ ਵੀ ਮੈਂ ਗਈ ਮੈਂ ਨਾ ਤੇ ਦੀਪ ਕੋਲੋਂ ਮਾਫੀ ਮੰਗ ਕੇ ਆਉਣੀ ਕਿ ਦੀਪ ਮੈਨੂੰ ਮਾਫ ਕਰ ਦੇ, ਮੇਰੇ ਕੋਲ ਬੜੀ ਵੱਡੀਆਂ ਗਲਤੀਆਂ ਹੋ ਗਈਆਂ ਵਾ ਜਿਹੜਾ ਮੈਂ ਤੇਰੇ ਨਾਲ ਬੁਰਾ ਵਰਤਾਵ ਕਰਦੀ ਰਹੀ ਹਾਂ, ਪਰ ਹੁਣ ਤੋਂ ਮੈਂ ਦੀਪ ਨਾਲ ਕਦੀ ਨਹੀਂ ਇੱਦਾਂ ਕਰਿਆ ਕਰਨਾ।
ਪੁੱਤ ਕਰਨਾ ਹੀ ਨਹੀਂ ਚਾਹੀਦਾ। ਦੋ ਤੇ ਤੁਸੀਂ ਭੈਣ ਭਰਾ, ਤੇ ਨਾ ਉਹ ਕਿਹੜੀ ਸੌਖੀ ਆਈ ਸੀ, ਨੱਕੋਂ ਮੂੰਹੋਂ ਝੁੱਲ ਕੇ ਤੇ ਫੇਰ ਆਈ ਸੀ ਵਿਚਾਰੀ, ਤੇ ਉਹ ਵੀ ਤੂੰ ਇੱਥੇ ਦੁਖੀ ਕਰ ਛੱਡੀ। ਤੂੰ ਕਿਹੜੀ ਸਾਨੂੰ ਮਾੜੀ ਲੱਗਦੀ ਸੀ, ਕਿਤੇ ਵਾਧੂ ਘਾਟੂ ਸੀ। ਸੌ ਸੁੱਖਣਾ ਨਾਲ ਮੈਂ ਇੱਕ ਪੁੱਤ ਲੱਭਾ ਸੀ, ਇੱਕ ਪੁੱਤ ਲੱਭ ਕੇ ਫੇਰ ਮੈਂ ਉਹਨੂੰ ਵਿਆਹਿਆ, ਤੇ ਤੂੰ ਇੰਨੀ ਮੈਨੂੰ ਬਹੁਤ ਰੀਝਾਂ ਸੀ ਵੀ ਮੈਂ ਆਪਣੀ ਨੂੰਹ ਦੀਆਂ ਰੀਝਾਂ ਕਰਾਂ, ਤੇ ਪਰ ਤੂੰ ਸੋਚਿਆ ਹੀ ਕੱਖ ਨਾ। ਤੇ
ਮੰਮੀ ਇਹੋ ਹੀ ਤੇ ਹੁਣ ਮੈਨੂੰ ਉਹੀ ਗੱਲ ਦੁੱਖ ਵੀ ਲੱਗਦਾ ਵਾ ਤੇ ਬੜਾ ਮਨ ਦੁਖੀ ਵੀ ਆ ਵੀ ਮੈਂ ਵੀ ਕਿੰਨੀਆਂ ਉਹਦੇ ਨਾਲ ਬੱਬਰੀਆਂ ਚੁੱਕ ਛੱਡੀਆਂ ਕਿ ਕਈ ਕੁਛ ਨਹੀਂ ਉਹਦੇ ਨਾਲ ਕਰ ਛੱਡਿਆ ਕਿ ਪਰ ਮੈਨੂੰ ਹੁਣ ਬਹੁਤ ਜ਼ਿਆਦਾ ਨਾ ਆਪਣੇ ਆਪ 'ਤੇ ਪਛਤਾਵਾ ਵੀ ਆ ਵੀ ਮੈਂ ਕਿਉਂ ਇੱਦਾਂ ਕੀਤਾ। ਹਾਏ ਮੈਂ ਆਪਣੀ ਨਨਾਣ ਨੂੰ ਆਪਣੀ ਭੈਣਾਂ ਵਾਂਗੂ ਬਣਾ ਕੇ ਰੱਖਦੀ, ਪਰ ਉਹ ਮੇਰੇ ਕੋਲੋਂ ਨਾ ਕੁਛ ਨਹੀਂ ਹੋ ਪਾਇਆ। ਉਹਦੀਆਂ ਨਿਆਣੀਆਂ ਨੂੰ ਹਾਏ ਮੈਂ ਆਪਣੀਆਂ ਧੀਆਂ ਬਣਾ ਕੇ ਰੱਖਦੀ, ਸਾਂਭਦੀ, ਲਾਡ ਕਰਦੀ, ਕਿਤੇ ਮਾਲਕ ਮੇਰੀ ਵੀ ਖਰੇ ਸੁਣ ਲੈਂਦਾ, ਪਰ ਉਹ ਗੱਲ ਮੈਂ ਕੀਤੀ ਨਹੀਂ ਕਿਤੇ, ਦੁੱਪਰ ਵਾਲੀਆਂ ਬਣਾ ਛੱਡੀਆਂ। ਚਲੋ ਬੇਗਾਨੀਆਂ ਆਈਆਂ ਬੜੀਆਂ ਉਹਨਾਂ ਸੱਚੀ ਮੈਂ ਕੁੱਟ ਵੀ ਲੈਣਾ, ਝਿੜਕਣਾ ਵੀ।
ਚੱਲ ਆਹ ਗੱਲ ਨਹੀਂ ਸੋਚਣੀ, ਗੁਰੂ ਘਰ ਜਾਇਆ ਕਰੋ, ਮੱਥਾ ਟੇਕਿਆ ਕਰੋ ਜਾ ਕੇ, ਤੇ ਮਹਾਰਾਜ ਨੇ ਆਪੇ ਝੋਲੀ ਤੇਰੀ ਹਰੀ ਭਰੀ ਕਰ ਦੇਣੀ ਆ। ਵੇ ਦਵਿੰਦਰ ਦੀ ਸੋਹਣੀ ਲਈ ਆ।
ਦੀਪ, ਨਹੀਂ ਦੀਪ।
ਹਾਂਜੀ।
ਮੈਂ ਕਹਿਣ ਡਈ ਹਾਂ ਵੀ ਉਹ ਸੱਦਾ ਆਇਆ ਜਿਨ੍ਹਾਂ ਦੇ ਘਰ ਭੋਗ ਆ, ਤੇ ਉਹਦੇ ਹੁਣ ਭੋਗ ਪੈਣ ਡਿਆ ਪਿਆ ਵਾ, ਤੇ ਮੈਂ ਆਖਣੀ ਤੂੰ ਜਾ ਆ।
ਉਹ ਨਹੀਂ, ਮੈਂ ਨਹੀਂ ਜਾਣਾ, ਰੀਤ ਉੱਥੇ ਬਹਿਣ ਦਿੰਦੀ? ਤੁਹਾਨੂੰ ਪਤਾ ਤਾਂ ਹੈਗਾ ਸਤਾਉਂਦੀ ਬੜਾ ਵਾ। ਮੈਂ ਨਹੀਂ ਜਾਣਾ, ਆਪੇ ਮੰਮੀ ਜਾ ਆਉਂਦੇ ਆ, ਨਹਾਉਣ ਡਏ, ਮੰਮੀ ਨੂੰ ਭੇਜ ਦਿੰਨੇ ਆ।
ਚੱਲ ਫਿਰ ਵੇਖ ਲਾ ਉਦਾਂ ਮੈਂ ਕਹਿੰਦੀ ਚੱਲ ਤੂੰ ਜਾ ਆਉਂਦੀ, ਚੱਲ ਇਹ ਵੀ ਠੀਕ ਆ, ਮੰਮੀ ਜਾਊਗੀ। ਏਦਾਂ ਕਰ, ਚਾਹ ਬਣਾਉਣ ਲੱਗੀ ਘੁੱਟ?
ਬਣਾਉਣ ਤੇ ਲੱਗੀ ਹਾਂ।
ਮੇਰੇ ਲਈ ਵੀ ਬਣਾ ਲਾ।
ਤੁਹਾਨੂੰ ਮੈਂ ਜੇ ਕੱਲ ਇਹ ਗੱਲ ਕਹੀ ਸੀ ਵੀ ਚਾਹ ਨਹੀਂ ਪੀਣੀ, ਜਿੰਨਾ ਹੋ ਸਕਦਾ ਚਾਹ ਤੋਂ ਪਰਹੇਜ਼ ਕਰੋ, ਤੇ ਤੁਸੀਂ ਫੇਰ ਚਾਹ ਚਾਹ।
ਹਾਏ, ਮੈਂ ਇੱਕ ਟਾਈਮ ਤੇ ਪੀ ਸਕਦੀ ਆ ਨਾ।
ਜਦੋਂ ਡਾਕਟਰ ਨੇ ਮਨਾ ਕੀਤਾ ਆ ਵੀ ਚਾਹ ਨਹੀਂ ਪੀਣੀ ਤੇ ਫਿਰ ਨਹੀਂ ਪੀਣੀ।
ਮੇਰੀ ਗੱਲ ਸੁਣ।
ਮੈਂ ਆ ਤੇਰਾ ਬਹੁਤਾ ਜੀ ਕਰਨ ਡਿਆ ਆ ਤੇ ਦੁੱਧ ਗਰਮ ਕਰਕੇ ਆ ਲਾਚੀ ਹਰੀ ਪਾ ਕੇ ਤੇ ਉਹ ਤੈਨੂੰ ਦੇ ਦਿੰਨੀ, ਦੁੱਧ ਦਾ ਤੇ ਪੀ ਲਿਆ ਕਰ।
ਹਾਏ ਹਾਏ, ਤੂੰ ਤੇ ਹੁਣ ਮੇਰੇ ਮਗਰ ਹੀ ਪੈ ਗਈ ਆ ਵੀ ਇਹਨੂੰ 24 ਘੰਟੇ ਦੁੱਧ ਹੀ ਦੇਣਾ ਵਾ। ਪਤਾ ਕੀ ਆ, ਮੇਰੇ ਗੋਡਿਆਂ ਤੇ ਜੂੜ ਪੈ ਜਾਣਾ ਈ ਓ। ਮੈਨੂੰ ਘੁੱਟ ਕੇ ਚਾਹ ਬਣਾ ਦੇ, ਦੁੱਧ ਪੱਤੀ ਲਾ ਦੇ।
ਮੇਰੀ ਗੱਲ ਸੁਣ, ਕੁਛ ਨਹੀਂ ਹੁੰਦਾ ਤੇਰੇ ਗੋਡਿਆਂ ਨੂੰ, ਜੇ ਦੁੱਧ ਪੀਵੇਂਗੀ ਆ ਤੇ ਬੱਚੇ ਦੀ ਸਿਹਤ ਵਧੀਆ ਰਹਿੰਦੀ। ਚਾਹ ਨਾਲ ਬੱਚੇ ਦਾ ਰੰਗ ਵੀ ਕਾਲਾ ਹੋ ਜਾਂਦਾ ਸੀ, ਸਾਨੂੰ ਨਹੀਂ ਚਾਹੀਦਾ ਕਾਲਾ ਜਿਹਾ ਬੱਚਾ।
ਅੱਛਾ, ਹਾਏ ਹਾਏ, ਤੇ ਸਿੰਮੂ ਕਿੱਥੇ ਆ?
ਸਿੰਮੂ ਵੀ ਬਾਹਰ ਖੇਡਣ ਡਈ ਰੀਤ ਦੇ ਨਾਲ।
ਅੱਛਾ, ਚੱਲ ਫਿਰ ਮੰਮੀ ਨੂੰ ਘੱਲ ਦੋ, ਪਤਾ ਚੰਗੇ ਨਹੀਂ ਲੱਗੀਦਾ, ਆਪ ਉਹਨਾਂ ਦੀਆਂ ਨਹੁੰਆਂ ਸਾਰੀਆਂ ਆਉਂਦੀਆਂ ਵਾ।
ਮੈਨੂੰ ਲੱਗਦਾ ਤੇਰਾ ਜੀ ਕਰਨ ਡਿਆ ਜਾਣ ਨੂੰ, ਜਾਣ ਤੇ ਨਹੀਂ ਦੇਣਾ।
ਜਾਣ ਨੂੰ ਤੇ ਜੀ ਡਿਆ ਸੀ ਕਰਨ, ਪਰ ਮੈਂ ਜਾ ਨਹੀਂ ਨਾ ਸਕਦੀ ਹੁਣ, ਤੂੰ ਜਾਣ ਹੀ ਨਹੀਂ ਦੇਣਾ ਮੈਨੂੰ।
ਨਹੀਂ ਨਹੀਂ, ਅਸੀਂ ਨਹੀਂ ਜਾਣਾ। ਪਤਾ ਕੀ ਆ, ਆਪਣੀ ਸਿਹਤ ਵੇਖਣੀ ਚਾਹੀਦੀ ਆ।
ਆਹੋ ਆਹੋ।
ਮਹਾਂ ਰੱਬ ਨੇ ਕਿਤੇ ਸੁਣੀ ਆ ਤੇ ਹੁਣ ਅਸੀਂ ਹਾਂ ਲਾਇਆ ਸੀ, ਦੱਸਿਆ ਸੀ, ਮੰਮੀ ਵੀ ਖੁਸ਼ ਹੀ ਆਂਦੇ ਆਵਾਂਗੇ ਅਸੀਂ।
ਤੇ ਪਿੰਡ ਫੋਨ ਲਾਇਆ ਸੀ? ਦੱਸਤਾ ਮੰਮੀ ਨੂੰ? ਅੱਛਾ, ਚੱਲ ਵਧੀਆ। ਅੱਛਾ ਅੱਛਾ, ਚੱਲ ਵਧੀਆ। ਦੀਪ, ਮੈਂ ਸੋਚਣ ਡਈ ਆ ਵੀ ਜੇ ਕਿਤੇ ਅਸੀਂ ਸ਼ੁਰੂ ਤੋਂ ਇਦਾਂ ਰਹਿੰਦੀਆਂ, ਐਵੇਂ ਲੜਾਈ ਘੋਲ 'ਚ ਹੀ ਮੈਂ ਨਾ ਆਪਣਾ ਨਾ ਟਾਈਮ ਗਵਾ ਲਿਆ ਵਾ। ਆਂਦੇ ਹੁੰਦੇ ਇਕੱਠਾ ਪਰਿਵਾਰ ਦੇ ਨਾਲ ਨਾ ਬਰਕਤ ਬੜੀ ਆ, ਤੇ ਮੈਂ ਕੁੜੀਆਂ ਨਾਲ ਕਿੰਨੀਆਂ ਵਧੀਕੀਆਂ ਕਰਦੀ ਰਹੀ ਆ, ਤੇ ਨਾ ਦਿਲ 'ਚ ਜਿਹੜਾ ਆਂਦੇ ਹੁੰਦੇ ਚੋਰ ਆ, ਉਹੀ ਝੋਰਾ ਜਿਹਾ ਹੀ ਖਾਂਦਾ ਰਿਹਾ। ਵੀ ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ ਵੀ ਦੀਪ, ਜਿਹੜਾ 20,000 ਰੁਪਈਆ ਸੀ, ਮੈਨੂੰ ਉਹਦੀ ਨਹੀਂ ਸਮਝ ਆਉਣ ਡਈ ਵੀ ਮੰਮੀ ਨੇ ਉਹ ਮੇਰੇ ਗੜ ਗੜ ਪੂਰੇ ਕੀਤੇ ਕਿ ਕਿੱਦਾਂ ਵਾ।
ਮੇਰੀ ਗੱਲ ਸੁਣ, ਕਿਤਿਓਂ ਨੀ ਮੰਮੀ ਨੇ ਕੱਢ ਕੇ ਪੂਰੇ ਕੀਤੇ, ਮੰਮੀ ਨੇ ਕਿੱਥੋਂ ਕੱਢਣੇ ਸੀ? ਤੈਨੂੰ ਪਤਾ ਘਰ 'ਚ ਇਹੋ ਜਿਹਾ ਕੰਮ ਕੀਤਾ ਜਾਂਦਾ ਵਾ। ਉਹ ਪੈਸੇ ਮੈਨੂੰ ਦਿੱਤੇ ਸੀ ਪਾਪਾ ਜੀ ਨੇ, ਪਾਪਾ ਜੀ ਆਂਦੇ ਸੀ ਤੇਰੀਆਂ ਧੀਆਂ ਵਾ ਤੇ ਚੱਲ ਤੇਰੇ ਸਾਹਮਣੇ ਘਰ ਦਾ ਹਿਸਾਬ ਕਿਤਾਬ ਉਹੋ ਜਿਹਾ ਹੀ, ਤੇ ਆਂਦੇ ਸੀ ਕੱਲ ਨੂੰ ਜੇ ਅਸੀਂ ਨਾ ਵੀ ਰਵਾਂਗੇ ਤੇ ਤੇਰੇ ਕੋਲ ਚਾਰ ਪੈਸੇ ਹੋਣਗੇ, ਆਪਣੀਆਂ ਧੀਆਂ ਦੇ ਵਿਆਹ ਚੰਗੇ ਕਰ ਲੇਂਗੀ। ਤੇ ਤੇਰੇ ਮਨ 'ਚ ਇਹ ਵਹਿਮ ਪੈ ਗਿਆ ਵੀ ਉਹ ਪੈਸੇ ਖਰੇ ਮੈਨੂੰ ਮੰਮੀ ਨੇ ਦਿੱਤੇ। ਮੰਮੀ ਨੇ ਨਹੀਂ ਦਿੱਤੇ, ਪਾਪਾ ਜੀ ਨੇ ਦਿੱਤੇ ਸੀ ਮੈਨੂੰ ਭਾਬੀ ਤੋਂ ਚੋਰੀ।
ਅੱਛਾ ਅੱਛਾ।
ਜਿੱਦਾਂ ਤੂੰ ਮੇਰੇ ਨਾਲ ਕਰਦੀ ਰਹੀ ਐ, ਏਦਾਂ ਮੇਰੇ ਨਾਲ ਕਰਦੀ ਰਹੀ ਮੇਰੀ ਭਰਜਾਈ। ਮੈਂ ਤੈਨੂੰ ਦੱਸਾਂ, ਇਹ 'ਚ ਕੋਈ ਗੁੱਸੇ ਗਿਲੇ ਵਾਲੀ ਗੱਲ ਨਹੀਂ ਆ। ਮੈਂ ਤੇ ਬਥੇਰਾ ਸਿਰ ਘਸੋਰਦੀ ਰਹੀ ਵੀ ਚੱਲ ਅੱਛਾ ਮੈਂ ਤੇਰੇ ਨਾਲ ਵੀ ਕਰਦੀ ਰਹੀ ਤੇ ਮੈਂ ਉੱਥੇ ਜਾ ਕੇ ਵੀ ਬਥੇਰਾ ਕਰਦੀ ਰਹੀ। ਗਾੜੀ ਮੰਨਣੀ ਨਾ ਮੰਨਣੀ ਅਗਲੇ ਦੀ ਮਰਜ਼ੀ ਆ।
ਆਹ।
ਪਾਪਾ ਜੀ ਮੈਨੂੰ ਆਂਦੇ ਸੀ ਜੇ ਤੂੰ ਇੱਥੇ ਪੈਸੇ ਰੱਖੇਂਗੀ ਆ ਤੇ ਸਾਡੇ ਘਰ ਕਲੇਸ਼ ਪੈਂਦਾ, ਤੇ ਮੈਂ ਸੋਚਿਆ ਚਲ ਮੈਂ ਆਪਣੇ ਘਰ ਰੱਖ ਲੈਂਦੀ ਆ ਤੇ ਮੈਂ ਇੱਥੇ ਖਾਤਾ ਖੁਲਾ ਕੇ ਜਮ੍ਹਾਂ ਕਰਾ ਲਏ।
ਆਹੋ।
ਇਹੋ ਜਿਹਾ ਵਹਿਮ ਮਨ ਚੋਂ ਕੱਢ ਦੇ। ਜੇ ਘਰੇ ਲੋੜ ਪਊਗੀ ਆ ਆਪਾਂ ਘਰੇ ਹੀ ਵਰਤਾਂਗੇ ਪੈਸੇ, ਮੈਂ ਕਿਤੇ ਨਹੀਂ ਲੈ ਕੇ ਜਾਣੇ।
ਉਹ ਨਹੀਂ ਨਹੀਂ ਦੀਪ, ਉਹ ਗੱਲ ਨਹੀਂ ਆ, ਮੇਰੇ ਵੀ ਨਾ ਦਿਮਾਗ 'ਚ ਸ਼ੱਕ ਵਾਲੀ ਸੂਈ ਦੌੜੀ ਜਾਂਦੀ ਵੀ ਮੰਮੀ ਇਹ ਕੰਮ ਤੇ ਉਦਾਂ ਕਰ ਨਹੀਂ ਸਕਦੀ। ਚਲੋ ਫੇਰ ਵੀ ਚਲੋ ਵਹਿਮ ਨਿਕਲ ਗਿਆ। ਮੰਮੀ ਨਾਲ ਵੀ ਮੈਂ ਬੜੀਆਂ ਵਧੀਕੀਆਂ ਕੀਤੀਆਂ, ਧੱਕੇ ਮਾਰ, ਉਹ ਕਰ, ਭਲਾ ਅਸੀਂ ਆਪਣੀਆਂ ਮਾਵਾਂ ਨੂੰ ਏਦਾਂ ਮਾਰਦੇ ਆ? ਬਹੁਤ ਗਲਤ ਫਹਿਮੀਆਂ ਪਾਲ ਛੱਡੀਆਂ ਮੈਂ।
ਮੇਰੀ ਸੁਣ ਗੱਲ, ਚੱਲ ਕੋਈ ਨਹੀਂ ਆ, ਜੋ ਪਿੱਛੇ ਹੋ ਗਿਆ ਆ ਹੋ ਗਿਆ, ਉੱਤੇ ਮਿੱਟੀ ਪਾ। ਹੁਣ ਆਪਣੇ ਦਿਮਾਗ ਤੇ ਕੋਈ ਟੈਨਸ਼ਨ ਨਾ ਰੱਖੀ। ਜਿਹੜੇ ਸਾਡੇ ਕੋਲ ਪੈਸੇ ਆਏ ਆ, ਜਿੱਦਣ ਸਾਨੂੰ ਐਮਰਜੈਂਸੀ ਘਰੇ ਲੋੜ ਪਈ ਅਸੀਂ ਭੱਜ ਕੇ ਵਰਤ ਲੈਣੇ ਆ। ਸਾਡੇ 'ਚ ਇਹ ਬੇਈਮਾਨੀ ਨਹੀਂ ਹੈਗੀ ਵੀ ਉਹ ਖਰੇ ਸਾਡੇ ਆ ਤੇ ਵੱਖਰੇ ਆ, ਸਾਰਾ ਕੁਝ ਇਕੱਠਾ ਹੀ ਆ।
ਉਹ ਦੀਪ, ਤੇਰੇ ਹੈ ਨਹੀਂ ਦਿਲ 'ਚ ਬੇਈਮਾਨੀ, ਪਰ ਮੇਰੇ 'ਚ ਰਹੀ ਨਾ। ਮੈਨੂੰ ਉਹਨੇ ਵੀ ਚੁੱਕਦੇ, ਉਹਨੇ ਵੀ ਚੁੱਕਦੇ, ਲੋਕਾਂ ਦੇ ਮਗਰ ਲੱਗ ਲੱਗ ਆਪਣਾ ਘਰ ਬਰਬਾਦ ਕਰ ਲਿਆ। ਅੱਜ ਨੂੰ ਇਕੱਠੀਆਂ ਰਹਿੰਦੀਆਂ ਤੇ ਕਦ ਤੋਂ ਕਦ ਬਣ ਜਾਣਾ ਸੀ, ਤੇ ਮਤਲਬ ਹੋ ਜਾ ਕਦੋਂ ਦੇ ਕਮਰੇ ਪਲਸਤਰ ਹੋ ਜਾਣੇ ਸੀ।
ਤਾਂ ਹੀ ਤਾਂ ਕਹਿੰਦੇ ਵੀ ਕਿਸੇ ਦੇ ਮਗਰ ਨਹੀਂ ਲੱਗਣਾ ਚਾਹੀਦਾ।
ਮੇਰਾ ਨਾ ਇੱਕ ਮਨ ਤੇ ਬੋਝ ਆ, ਮੈਂ ਉਹ ਹਲਕਾ ਕਰਨਾ ਚਾਹੁੰਦੀ ਆ।
ਜਦੋਂ ਜੋਬਨ ਬਾਹਰ ਸੀ ਨਾ, ਉਹ ਮੈਨੂੰ ਇੱਕੋ ਗੱਲ ਕਹਿੰਦਾ ਸੀ ਵੀ ਮੈਂ ਤੈਨੂੰ ਇੰਨੇ ਪੈਸੇ ਪਾਉਣਾ ਵਾ, 2-2 ਹਜ਼ਾਰ ਰੁਪਈਆ ਕੁੜੀ ਦਾ ਡਾਕਖਾਨੇ ਕਰਾਈ ਜਾ, ਤੇ ਜਦੋਂ ਨੂੰ ਕੁੜੀ ਨੇ ਜਵਾਨ ਹੋਣਾ ਨਾ ਤੇ ਵਿਆਹੁਣ ਜੋਗੇ ਬਥੇਰੇ ਹੋ ਜਾਣੇ ਆ। ਪਰ ਮੈਂ ਤੇ ਕੁੜੀਆਂ ਦੇ ਨਾ ਵਾਸਤੇ ਇੰਨੀ ਨਫ਼ਰਤ ਦਿਲ 'ਚ ਪੈਦਾ ਕਰ ਲਈ ਸੀ ਨਾ ਵੀ ਮੈਨੂੰ ਐਂ ਲੱਗਦਾ ਸੀ ਵੀ ਮੈਨੂੰ ਕੁੜੀਆਂ ਚੰਗੀਆਂ ਨਹੀਂ ਲੱਗਦੀਆਂ। ਪਰ ਮੈਂ ਵੀ ਉਹ ਵੀ ਗਲਤੀ ਹੁਣ ਤੇ ਨਾ ਮਤਲਬ ਸਾਫ਼ ਕਰਨਾ ਚਾਹੁੰਦੀ ਆ। ਮੈਂ ਤੈਨੂੰ ਕਹਿਣ ਡਈ ਆ, ਥੋੜ੍ਹੇ ਜਿਹੇ ਮੇਰੇ ਕੋਲ ਪੈਸੇ ਪਏ ਆ ਤੇ ਤੂੰ ਕਿਸੇ ਦਿਨ ਜਾ ਤੇ ਜਿੱਥੇ ਪਾਪਾ ਜੀ ਨੇ ਮਤਲਬ ਕਾਪੀ ਤੇ ਜਮ੍ਹਾਂ ਕਰਾਏ ਆ ਨਾ, ਉੱਥੇ ਕੁੜੀ ਦੇ ਨਾਂ ਤੇ ਜਮ੍ਹਾਂ ਕਰਾਇਆ। ਕੱਲ੍ਹ ਨੂੰ ਉਹਨੇ ਜਵਾਨ ਹੋਣਾ ਵਾ ਤੇ ਕੁੜੀ ਤੇ ਸਾਡੀ ਚੌਲੀ ਵੀ ਆਈ ਜਾਣੀ ਆ। ਜਦੋਂ ਇਦਾਂ ਹੀ ਥੋੜ੍ਹੇ ਥੋੜ੍ਹੇ ਪੈਸੇ ਕਰਕੇ ਤੇ ਕੁੜੀ ਦੇ ਜਮ੍ਹਾਂ ਕਰਤੇ, ਧੀਆਂ ਵਾ, ਧੀਆਂ ਦੇ ਘਰ ਦੇ ਧਿਰਾਂ ਹੁੰਦੀਆਂ ਵਾ, ਤੇ ਜੇ ਅਸੀਂ ਧੀਆਂ ਵਾਸਤੇ ਕਰਾਂਗੇ ਤੇ ਮਹਾਰਾਜ ਨੇ ਕੀਤਾ ਕਿੰਨਾ ਕੁ ਦੇਣਾ ਵਾ, ਹਨਾ?
ਚੱਲ ਕੋਈ ਗੱਲ ਨਹੀਂ, ਤੂੰ ਰੱਖ ਕੋਲ ਪੈਸੇ, ਜਿੱਦਾਂ ਕਿਤੇ ਜਾਵਾਂ ਆਵਾਂਗੇ ਕਰਾ ਲਾਂਗੇ। ਜੇ ਆਪਾਂ ਨੂੰ ਘਰੇ ਪੈਸਿਆਂ ਦੀ ਜ਼ਰੂਰਤ ਆ ਤੇ ਅਜੇ ਆਪਾਂ ਪੈਸੇ ਰੱਖਦੇ ਆ ਕੋਲ, ਸਾਰਾ ਟਾਈਮ ਸਹੀ ਹੋ ਲੈਂਦੇ, ਆਪਾਂ ਵਾਧੂ ਧੀਆਂ ਜੋਗਾ ਕਮਾ ਲੈਣਾ।
ਆਹ। ਤੇ ਮੇਰੇ ਕੋਲ ਪੈਸੇ ਲੈ ਲਈ ਤੇ ਕੁੜੀਆਂ ਨੂੰ ਗਰਮ ਸੂਟ ਬਣਾ ਕੇ ਦੇ, ਨਾਲੇ ਬੂਟ ਲਿਆ ਕੇ ਦੇ ਸਿੰਮੂ ਨੂੰ। ਮੈਂ ਵੇਖਿਆ ਉਹਦਾ ਬੂਟ ਥੋੜਾ ਜਿਹਾ ਫਟਿਆ ਵਾ ਤੇ ਠੰਡ ਵਾ, ਨਿਆਣੀ ਏਦਾਂ ਤੁਰੀ ਫਿਰਦੀ ਆ।
ਮੇਰੀ ਗੱਲ ਸੁਣ, ਹੁਣ ਤੂੰ ਆ ਆਪਣੇ ਦਿਮਾਗ ਤੇ ਕੋਈ ਟੈਨਸ਼ਨ, ਸਾਰਾ ਕੁਝ ਹੋ ਜਾਣਾ, ਸਾਰਾ ਕੁਝ ਆ ਜਾਣਾ ਵਾ। ਤੇ ਮੈਂ ਤੇਰੇ ਵਾਸਤੇ ਦੁੱਧ ਗਰਮ ਕਰਦੀ ਆ ਤੇ ਤੂੰ ਕਰ ਲੈ ਦੁੱਧ ਪੀ ਕੇ ਰੈਸਟ, ਤੇ ਮੈਂ ਪ੍ਰੀਤ ਵੱਲ ਜਾਣਾ ਘੜੀ ਕੁ, ਉਹਨੇ ਸੁਨਾਹ ਘੱਲਿਆ ਸੀ ਸਿੰਮੂ ਦੇ ਹੱਥ, ਤੇ ਮੈਂ ਉਹਦੀ ਗੱਲ ਸੁਣਾ ਵਾ।
ਚੱਲ ਕੋਈ ਨੀ ਜਾ, ਠੀਕ ਆ ਠੀਕ ਆ, ਜਾ ਆ।
ਮੈਂ ਦੁੱਧ ਗਰਮ ਕਰਕੇ ਫਿਰ ਜਾਨੀ।
ਹਾਏ ਰੱਬਾ, ਕਿੰਨੀ ਚੰਗੀ ਆ ਦੀਪ। ਮੈਂ ਆਪਣੇ ਦਿਮਾਗ 'ਚ ਨਾ ਐਵੇਂ ਵਾਹ ਦੇ ਘੋੜੇ ਦੜਾਉਂਦੀ ਰਹੀ ਆ ਵੀ ਐਂ ਕਰ ਦੇਣਾ ਇਹਨੇ, ਉਹ ਕਰ ਦੇਣਾ, ਆਹ ਕਰ ਦੇਣਾ। ਚਲੋ ਮਹਾਰਾਜ ਮੈਨੂੰ ਕੁਛ ਦਊਗਾ। ਭਲਾ ਹੋਵੇ ਦੀਪ ਦਾ, ਜਿੰਨੀ ਮੈਨੂੰ ਡਾਕਟਰਾਂ ਨੇ ਰੈਸਟ ਦੱਸੀ ਸੀ, ਮੇਰੇ ਕੋਲ ਕਿੱਥੋਂ ਹੋਣੀ ਸੀ ਤੇ ਨਾ ਮੈਨੂੰ ਕਿਸੇ ਨੇ ਕਰਾਉਣੀ ਸੀ। ਕਿੱਦਾਂ ਮੇਰੇ ਅੱਗੇ ਪਿੱਛੇ ਤੁਰੀ ਫਿਰਦੀ ਆ, ਕਿੰਨੀ ਚੰਗੀ ਆ। ਭਲਾ ਹੋਵੇ ਇਹਦਾ, ਇਹਦੀਆਂ ਧੀਆਂ ਦੀ ਮਹਾਰਾਜ ਵੱਡੀ ਵੱਡੀ ਉਮਰ ਕਰੇ।
ਦੀਦੀ।
ਆ ਜਾ ਦੀਪ।
ਕੀ ਕਰੀ ਜਾਂਦੇ ਦੀਦੀ?
ਕੁਛ ਨੀ, ਖਲਾਰਾ ਜਿਹਾ ਪਿਆ ਸਿਆਲ ਵਿੱਚ ਤੇ ਨਾ ਮੋਟੇ ਕੱਪੜਿਆਂ ਦਾ ਖਲਾਰਾ ਹੀ ਨਹੀਂ ਖਤਮ ਹੁੰਦਾ।
ਸਹੀ ਗੱਲ ਆ।
ਤੂੰ ਸੁਣਾ ਕੀ ਕਰਦੀ ਆਈ?
ਕੁਛ ਨੀ, ਮੈਂ ਵੀ ਘਰ ਦਾ ਹੀ ਕੰਮ ਕੁਮ ਕਰਕੇ ਤੇ ਦਵਿੰਦਰ ਡਈ ਚਾਹ ਮੰਗਣ, ਮੈਂ ਕਿਹਾ ਚਾਹ ਨਾ ਪੀ, ਦੁੱਧ ਘੁੱਟ ਗਰਮ ਕਰਕੇ ਉਹਨੂੰ ਫੜਾ ਕੇ ਤੇ ਮੈਂ ਕਿਹਾ ਗੱਲ ਸੁਣਾ ਵਾ। ਸਿੰਮੂ ਕਹਿਣ ਡਈ ਸੀ, ਆਂਦੀ ਆਂਟੀ ਸੱਦਣ ਡਿਆ, ਮੈਂ ਕਿਹਾ ਚੱਲ ਹੋ ਹੀ ਆਵਾਂ।
ਆਹੋ, ਮੈਂ ਪੁੱਛਣ ਡਈ ਸੀ, ਮੈਂ ਕਿਹਾ ਛੁੱਟੀਆਂ ਪੈ ਗਈਆਂ, ਨਾਨਕੇ ਨੀ ਜਾਣਾ? ਕਹਿੰਦੀ ਆਵੇ ਸਿੱਧੇ ਕਹਿੰਦੀ, ਆਂਦੀ ਭੈਣਾ ਆਪਣੇ ਘਰ ਹੀ ਚੰਗੇ। ਮੈਨੂੰ ਬੜਾ ਹਾਸਾ ਆਇਆ, ਆਂਦੀ ਨਹੀਂ ਮੈਂ ਹੀ ਨੀ ਜਾਣਾ ਕਿਤੇ ਵੀ।
ਨਾਨਕੇ ਵੀ ਤੁਹਾਨੂੰ ਪਤਾ ਕੋਈ ਲਾਡ ਚਾਅ ਕਰੇ ਤੇ ਫੇਰ ਹੀ ਜਾਣ ਨੂੰ ਜੀ ਕਰਦਾ ਵਾ।
ਆਹੋ ਇਹ ਤੇ ਹੈਗਾ।
ਨਾਨੀ ਕਰਦੀ ਆ, ਨਾਨੀ ਦਾ ਨੀ ਹੁੰਦਾ, ਬੱਚਿਆਂ ਨੂੰ ਹੁੰਦਾ ਵਾ ਵੀ ਗਾਂਹ ਮਾਮੀਆਂ ਮਾਮੇ ਕਰਨ ਤੇ ਫੇਰ ਜੀ ਕਰਦਾ ਜਾਣ ਨੂੰ।
ਹਾਂ। ਗਾਂਹ ਕੀ ਆਂਦੇ ਹੁੰਦੇ ਵੀ ਖੂਨ ਸਫੇਦ ਆ, ਹੁਣ ਓਦਾਂ ਹੀ ਰਿਸ਼ਤਿਆਂ ਦੇ ਵਿੱਚ ਨਾ ਪਹਿਲਾਂ ਵਾਲੇ ਮੋਹ ਤੇ ਨਹੀਂ ਰਹਿ ਗਏ। ਜੇ ਬੱਚੇ ਨਾਲ ਮੋਹ ਤੇ ਕਰੀਏ ਤੇ ਅੱਜ ਕੱਲ੍ਹ ਸਰਫੇ ਦੀ ਔਲਾਦ ਆ, ਪਿਆਰ ਤਾਂ ਹੀ ਪਵੇ ਜੇ ਆਪਾਂ ਆਏ ਨਿਆਣਿਆਂ ਨਾਲ ਕਰਾਂਗੇ, ਉਹਦੀ ਰੀਝ ਪ੍ਰੀਤ ਕਰਾਂਗੇ।
ਸਹੀ ਗੱਲ ਆ,
ਤੇ ਜੇ ਆਏ ਨਿਆਣੇ ਨੂੰ ਐਵੇਂ ਨਿੱਕੀ ਨਿੱਕੀ ਗੱਲ ਤੋਂ ਕਹੀ ਜਾਣਾ ਵੀ ਖਲਾਰਾ ਪੈਂਦਾ ਵਾ, ਅੱਜ ਕੱਲ੍ਹ ਤੇ ਪਤਾ ਨਹੀਂ ਲੋਕੀ ਕੀ ਇਕੱਲੇ ਇਕੱਲੇ ਹੀ ਰਹਿ ਕੇ ਖੁਸ਼ ਵਾ ਜ਼ਿਆਦਾ, ਤੇ ਮੋਹ ਤੇ ਕਿੱਥੋਂ ਪਵੇ?
ਸਹੀ ਗੱਲ ਆ, ਸਹੀ ਗੱਲ ਆ। ਤੇ ਨਹੀਂ ਤੇ ਪਿੱਛੇ ਕਿੰਨੇ ਕਿੰਨੇ ਨਿਆਣੇ ਨਾਨਕਿਆਂ ਆਉਣੇ ਛੁੱਟੀਆਂ ਕੱਟਣ, ਤੇ ਕੋਈ ਗੱਲ ਹੀ ਨਹੀਂ ਹੁੰਦੀ ਹੁੰਦੀ, ਚੌਂਕੇ 'ਚ ਬਹਿ ਕੇ ਰੋਟੀ ਖਾਣੀ।
ਤੇ ਹੋਰ ਕੀ,
ਤੇ ਹੁਣ ਤੇ ਇੱਕ ਜਾਂਦਾ ਵਾ ਤੇ ਉਤੋਂ ਵੀ ਮਾਮੀਆਂ ਬੁੱਲ ਵੱਟਦੀਆਂ।
ਉਹੀ ਨਾ। ਕੱਲ ਬੈਠੀ ਦਵਿੰਦਰ ਵਿਹੜੇ 'ਚ ਧੁੱਪੇ, ਤੇ ਚਾਹ ਪੀਂਦੀ ਤੇ ਮੈਨੂੰ ਆਵਾਜ਼ਾਂ ਮਾਰੇ, ਆਂਦੀ ਆ ਜਾ। ਤੇ ਮੈਂ ਕਿਹਾ ਕੋਈ ਨੀ, ਹੁਣ ਤੇ ਇੰਨਾ ਘਰ ਰਲ ਮਿਲ ਗਏ ਆ ਵੀ ਇੱਧਰ ਬਣੀ ਤੇ ਇੱਧਰ ਬਹਿ ਗਏ, ਉੱਧਰ ਬਣੀ ਤੇ ਉੱਧਰ। ਭਾਜੀ ਤੇਰੇ ਵੀ ਬੜੇ ਹੀ ਖੁਸ਼ ਵਾ ਵੀ ਜੇ ਦਵਿੰਦਰ ਇੱਧਰ ਰਲ ਮਿਲ ਕੇ ਰਹੀ ਜਾਵੇ ਤੇ ਹੋਰ ਕੀ ਚਾਹੀਦਾ ਬੰਦੇ ਨੂੰ।
ਹੋਰ ਕੀ ਚਾਹੀਦਾ।
ਤੇ ਸਭ ਤੋਂ ਜ਼ਿਆਦਾ ਜਾਨ ਸੌਖੀ ਤੁਹਾਡੀ ਸੱਸ ਦੀ, ਵਿਚਾਰੀ ਨਾ ਝੂਰਦੀ ਜੀ ਰਹਿੰਦੀ ਸੀ, ਮੇਰੇ ਕੋਲ ਆਉਣਾ, ਮੇਰੇ ਕੋਲ ਆਪਣਾ ਦੁੱਖ ਸੁੱਖ ਫੋਲ ਲੈਣਾ, ਉਹਨੂੰ ਤੇ ਟਿਕਣ ਹੀ ਨਹੀਂ ਦਿੰਦੀ।
ਹਾਂ
ਪਤਾ ਨਹੀਂ ਬਾਬਾ ਬੁਲਾਰਾ ਹੀ ਇੰਨਾ ਕਰਦੀ ਵੀ ਜਦੋਂ ਸਟਾਰਟ ਹੋ ਜਾਂਦੀ ਹੁੰਦੀ ਹਟਦੀ ਨਹੀਂ ਹੁੰਦੀ।
ਪਤਾ ਨਹੀਂ ਆਹੋ ਕੀ ਖਾਂਦੀ ਸੀ, ਹੁਣ ਵੀ ਤੇ ਉਹ ਦਵਿੰਦਰ ਹੀ ਆ।
ਤੇ ਅਸੀਂ ਮੇਰੇ ਵਰਗੀ ਡਰਦੀ ਜੇ ਕਿਸੇ ਵੇਲੇ ਜੀ ਵੀ ਕਰਨਾ ਨਾ ਵੀ ਕੰਮ ਖਤਮ ਹੋ ਗਿਆ, ਚੱਲ ਮੈਂ ਘੜੀ ਬਹਿ ਕੇ ਆਂਦਾ, ਡਰਦੀ ਨਹੀਂ ਜਾਂਦੀ ਹੁੰਦੀ ਵੀ ਜੇ ਮੈਂ ਉਹਦੇ ਲਾਗੇ ਬਹਿ ਗਈ ਤੇ ਉਹਦੀ ਲੜਾਈ, ਤੇ ਜੇ ਮੈਂ ਭੈਣ ਲਾਗੇ ਬਹਿ ਗਈ ਤੇ ਤਾਂ ਵੀ ਲੜਾਈ।
ਇਹ ਤੇ ਗੱਲ ਹੈਗੀ। ਮੈਂ ਆਖਣ ਡਈ ਹਾਂ ਵੀ ਹੁਣ ਤੇ ਬੜੀ ਬਦਲੀ ਆ, ਏਦਾਂ ਰਹੂਗੀ ਤੇ ਭਾਵੇਂ ਨਿਆਣਾ ਹੁੰਦਿਆਂ ਸਾਰ ਫੇਰ ਮਤਲਬ ਹੈ।
ਏਦਾਂ ਔਖਾ ਹੀ। ਨਹੀਂ ਰਹੂਗੀ ਰਹੂਗੀ, ਪਤਾ ਗੱਲ ਕੀ ਆ, ਜਿਹੜਾ ਇੰਨੇ ਚਿਰ ਦਾ ਰੱਬ ਨੇ ਧੀ ਪੁੱਤ ਨਹੀਂ ਦਿੱਤਾ ਨਾ, ਬੰਦਾ ਅੰਦਰੋਂ ਅੰਦਰੀ ਚਿੜਦਾ ਵੀ ਤੇ ਸੜਦਾ ਵੀ ਆ ਵੀ ਮੇਰਾ ਕੋਈ ਹੈ ਨਹੀਂ ਆ। ਹੁਣ ਉਹਨੇ ਬਦਲ ਜਾਣਾ ਵੇਖ ਲਈ ਭਾਵੇਂ।
ਮੈਂ ਕੀ ਪਤਾ ਆਪਣਾ ਮਤਲਬ ਕੱਢਣ ਡਈ ਹੋਵੇ ਕਿ ਏਦਾਂ ਮਿੱਠੀ ਪਿਆਰੀ ਹੋ ਕੇ ਕੱਢ ਲਾਂ ਹੈਂ।
ਜਿੱਦਾਂ ਦੀ ਉਹ ਹੈਗੀ ਆ ਨਾ ਖੁਰੜੀ, ਉਹਨੂੰ ਭਾਵੇਂ ਕੰਮ ਵਾਲੀ ਨਾ ਰੱਖਣੀ ਪੈਂਦੀ, ਮਤਲਬ ਉਹਨੇ ਏਦਾਂ ਨਹੀਂ ਕੱਢਣਾ। ਓਦਾਂ ਹੀ ਉਹ ਹੁਣ ਜਿਸ ਤਰ੍ਹਾਂ ਉਹਦਾ ਮਨ ਖੁਸ਼, ਨਾਲੇ ਬੰਦਾ ਝੰਜੋੜਿਆ ਵੀ ਜਾਂਦਾ ਹੀ ਆ।
ਚਲੋ ਹੁਣ ਤੇ ਮਾਹੌਲ ਬਹੁਤ ਵਧੀਆ ਵਾ, ਚਲੋ ਆਪਣੇ ਮਨ ਨੂੰ ਵੀ ਸਕੂਨ ਜਿਹਾ ਮਿਲਣ ਡਿਆ ਵਾ ਵੀ ਚੱਲ।
ਚਲੋ ਭੈਣਾ ਏਦਾਂ ਹੀ ਰਵੇ ਤੇ ਤੇਰੀ ਵੀ ਜਾਨ ਸੌਖੀ ਰਹੂਗੀ।
ਹੋਰ
ਜੀ ਜੀ ਦੇ ਤਾਨੇ ਮਿਹਣੇ, ਨਾਲੇ ਉਹ ਜਿਹੜੀ ਪਿੰਡ ਬਹੁਤੀਆਂ ਨਾਸਾਂ ਫਲਾਉਂਦੀ ਸੀ, ਉਹਦੀ ਵੀ ਠੰਡੀ ਹੋ ਕੇ ਬਹਿ ਜੇ, ਚੌੜੀ ਹੋ ਜੇ ਵਿਹੜਾ ਮੱਲ ਕੇ ਸਾਰਾ, ਵੀ ਜਿੱਦਾਂ ਆਣ ਕੇ ਕੋਈ ਬਹਿ ਗਿਆ ਤੇ ਪਤਾ ਨਹੀਂ ਸਾਰੀ ਉਮਰ ਇੱਥੇ ਹੀ ਬਹਿ ਜਾਣਾ। ਮੇਰੇ ਤੇ ਕਿਤੇ ਟੱਕਰੇ ਨਾ ਹੋਏ, ਜੀ ਤੇ ਕਰਦਾ ਸੀ ਇਹਨੂੰ ਇੱਕ ਵਾਰੀ ਪੁੱਛਾਂ।
ਕੀ ਪੁੱਛਣਾ ਹੁੰਦਾ ਜਦੋਂ ਕਿਸੇ ਦਾ ਆਪੋ ਦਿਮਾਗ ਨਾਲ ਕੰਮ ਕਰੇ ਤੇ ਫਿਰ ਸਮਝਾਇਆ ਵੀ ਕੀ ਸਮਝਾਉਣੀ ਉਹਨੂੰ।
ਆਹ ਹਾਂ, ਚਲੋ ਇੰਨਾ ਹੀ ਬੜਾ, ਮਹਾਰਾਜ ਰਲ ਮਿਲ ਕੇ ਟਾਈਮ ਨਿਕਲਦਾ ਜਾਏ ਤੇ ਹੋਰ ਕੀ ਚਾਹੀਦਾ। ਘਰ ਆਪਣੇ ਹੀ ਕੰਮ ਆਉਂਦੇ ਆ ਤੇ ਆਪਣੇ ਘਰ ਹੀ ਬੰਦਾ ਸੁਖੀ ਰਹਿੰਦਾ ਵਾ।
ਮੈਂ ਤਾਂ
ਦੂਜੇ ਦੇ ਘਰ ਜਾ ਕੇ ਵੀ ਉਹ ਗੱਲ ਝੱਕਦੇ ਝੱਕਦੇ ਹਰ ਇੱਕ ਚੀਜ਼ ਨੂੰ ਹੱਥ ਪਾਉਣਾ, ਉਹ ਗੱਲ ਨਹੀਂ ਬਣਦੀ।
ਹੋਰ ਸਹੀ ਗੱਲ ਆ, ਹੁਣ ਨੀ ਉਹ ਗੱਲ ਰਹਿ ਗਈ ਵੀ ਪੇਕੇ ਗਏ ਤੇ ਆਪੇ ਮਰਜ਼ੀ ਨਾਲ ਚੀਜ਼ ਫੜ ਲਓ, ਪੁੱਛ ਕੇ ਫੜਨੀ ਪੈਂਦੀ ਆ।
ਨਾ।
ਚੱਲ ਛੱਡੋ ਦੀਦੀ, ਤੁਸੀਂ ਸੁਣਾ ਘੱਲਿਆ ਸੀ, ਕੰਮ ਹੀ ਕੋਈ?
ਆਹੋ, ਮੈਂ ਕਹਿਣ ਡਈ ਸੀ ਵੀ ਜਨਵਰੀ ਵਿੱਚ ਨਾ ਛੋਟੀਆਂ ਕਲਾਸਾਂ ਦੇ ਦਾਖਲੇ ਸ਼ੁਰੂ ਹੋ ਜਾਣੇ ਆ, ਤੇ ਉਹ ਪੈਸੇ ਕਢਾ ਕੇ ਰੱਖੇ ਆ ਘਰ, ਤੇ ਲੈ ਜੀ ਮੇਰੇ ਕੋਲ ਫੇਰ ਵਰਤੇ ਜਾਣੇ ਆ, ਤੇ ਕੁੜੀ ਨੂੰ ਨਾ ਚੰਗੇ ਸਕੂਲੇ ਐਡਮਿਸ਼ਨ ਕਰਵਾ ਦੀ।
ਚਲੋ ਕੋਈ ਗੱਲ ਨਹੀਂ ਆ, ਮੈਂ ਆ ਛੁੱਟੀਆਂ ਲੰਘ ਜਾਂਦੀਆਂ ਬੱਚਿਆਂ ਦੀਆਂ, ਫਿਰ ਜਾ ਕੇ ਆ ਤੇ ਫਿਰ ਆਣ ਕੇ ਤੁਹਾਨੂੰ ਦੱਸੂ ਕੀ ਖਰਚਾ ਵਾ।
ਆਹੋ, ਪਤਾ ਕਰ ਲਈ ਸਕੂਲੋਂ ਇੱਕ ਵਾਰੀ ਤੇ ਲੈ ਲਈ, ਪਤਾ ਕੀ ਘਰ ਆਈ ਰਕਮ ਝੱਟ ਵਰਤੀ ਜਾਂਦੀ ਆ।
ਨਹੀਂ ਕੋਈ ਨਹੀਂ, ਮੈਂ ਫਿਰ ਕਰ ਹੀ ਲੈਣਾ ਹੁਣ, ਬਸ ਇਹੋ ਹੀ ਕੰਮ ਹੀ ਕਰਨਾ ਹੁਣ ਕੇ।
ਹਾਂ, ਬਹਿ ਚਾਹ ਬਣਾਵਾਂ?
ਨਾ ਨਾ, ਮੈਂ ਵੇਖਾਂ ਫਿਰ ਉਹਨੂੰ ਕੋਈ ਚੀਜ਼ ਦੀ ਲੋੜ ਪਈ ਤੇ ਫਿਰ ਫੜਾਉਂਗੀ, ਮੁੜ ਕੇ ਆਪ ਹੀ ਨਾ ਡਹਿ ਪਏ ਉੱਠ ਕੇ ਕਰਨ ਹਨਾ, ਆਪਣਾ ਹੀ ਫਰਜ਼ ਆ ਹੁਣ ਧਿਆਨ ਰੱਖਣਾ।
ਹਾਂ। ਅੱਛਾ। ਠੀਕ ਆ।
ਚੰਗਾ ਦੀਦੀ।
ਚੰਗਾ।
ਪ੍ਰੀਤੀ, ਦੀਪ ਕਿੱਧਰ ਆਈ ਹੈ?
ਹਾਂਜੀ। ਮੈਂ ਹੀ ਬੁਲਾਇਆ ਸੀ ਉਹਨੂੰ, ਮੈਂ ਕਹਿਣ ਡਈ ਪੈਸੇ ਕਢਵਾਏ ਆ ਤੇ ਲੈ ਜੀ ਕੁੜੀ ਵਾਸਤੇ।
ਐਡਮਿਸ਼ਨ ਕਰਾਉਣੀ ਅਗਲੇ ਮਹੀਨੇ ਉਹਨੇ।
ਅੱਛਾ ਅੱਛਾ।
ਮੈਂ ਫੇਰ ਵਰਤੇ ਜਾਣੇ ਘਰ ਦੇ ਵਿੱਚ।
ਚੱਲ ਠੀਕ ਆ, ਨੇਕ ਕੰਮ ਨਾਲ।
ਮੈਂ ਕਿਹਾ ਹੁਣ ਰਲ ਮਿਲ ਕੇ ਰਹਿੰਦੀਆਂ ਨਾ ਤੇ ਬੜਾ ਹੀ ਵਧੀਆ ਲੱਗਦਾ। ਏਦਾਂ ਤਾਂ ਮੇਰਾ ਡਰਦੀ ਨਾ ਉੱਥੇ ਜਾ ਕੇ ਬਹਿਣ ਨੂੰ ਜੀਅ ਨਹੀਂ ਕਰਦਾ, ਕਿਉਂਕਿ ਜੇ ਮੈਂ ਦੀਪ ਲਾਗੇ ਬਹਿਨੀ ਸੀ ਤੇ ਦਵਿੰਦਰ ਆਂਦੀ ਸੀ ਤੁਸੀਂ ਮੇਰੀਆਂ ਗੱਲਾਂ ਕਰਦੇ, ਤੇ ਦਵਿੰਦਰ ਨਾਲ ਮੇਰੀ ਉੱਦਾਂ ਨਹੀਂ ਕਦੀ ਬਣੀ ਤੇ ਉੱਦਾਂ ਨਹੀਂ ਕਦੀ ਮੈਂ ਗਈ।
ਦੇਖੋ, ਗੁਆਂਢ ਲਾਗੇ ਹੱਸਦਾ ਵਸਦਾ ਹੋਵੇ, ਸਾਰੇ ਖੁਸ਼ਖੁਸ਼ਹਾਲ ਹੋਣ ਤੇ ਲਾਗੇ ਉੱਦਾਂ ਹੀ ਖੁਸ਼ੀ ਰਹਿੰਦੀ ਆ।
ਤੇ ਹੋਰ ਸੌ ਥਾਂ ਲੋੜ ਹੁੰਦੀ ਆ, ਤੇ ਨਾਲੇ ਉੱਦਾਂ ਵੀ ਆਪਾਂ ਬੁਰੇ ਬਣਨੇ ਏਦਾਂ, ਤੇ ਜੇ ਰਲ ਮਿਲ ਕੇ ਰਹਿਣਗੇ ਤੇ ਫਿਰ ਕਾਹਦਾ ਝੰਜਟ।
ਹੈਂ।
ਮੈਂ ਵੀ ਇੱਥੇ ਇਕੱਲੀ ਸਾਰੀ ਦਿਹਾੜੀ ਬੈਠੀ ਰਹਿੰਦੀ, ਵਿਹੜੇ ਨਾਲ ਵਿਹੜਾ, ਬੰਦਾ ਇੱਕ ਥਾਂ ਬਹਿ ਕੇ ਗੱਪਾਂ ਮਾਰਦਾ ਵਾ।
ਪਰ ਗੱਲ ਉੱਥੇ ਆ ਜਾਂਦੀ ਆ ਵੀ ਲੈਣਾ ਕਿਸੇ ਤੋਂ ਕੀ ਆ, ਦੋ ਰੋਟੀਆਂ ਖਾਣੀਆਂ ਵਾ।
ਕੱਖ ਵੀ ਨੀ, ਕੱਖ ਵੀ ਨੀ।
ਹੈਂ, ਤੇ ਗੁਆਂਢੀਆਂ ਨਾਲ ਵਿਗਾੜ ਕੇ, ਲਾਗਲਿਆਂ ਨਾਲ ਵਿਗਾੜ ਕੇ ਘਰ ਵਿੱਚ ਕਲੇਸ਼ ਪਾਈ ਰੱਖਣਾ, ਉਹ ਕੋਈ ਚੰਗੀ ਗੱਲ ਥੋੜ੍ਹੀ ਆ।
ਰੀਸਾਂ ਬਰੀਸਕਾਂ ਜਿੱਦਬਾਜ਼ੀਆਂ ਸਾਰਾ ਕੁਛ ਇੱਥੇ ਹੀ ਰਹਿ ਜਾਣਾ ਵਾ।
ਜੇ ਸੱਚ ਪੁੱਛੇ ਨਾ, ਮੇਰੀ ਜਦੋਂ ਉਦੋਂ ਦੀ ਦਵਿੰਦਰ ਨੇ ਕੁਝ ਬੋਲਿਆ ਸੀ ਨਾ, ਮੈਂ ਤੇ ਉਹ ਘਰ ਕਿਤੇ ਗਿਆ ਹੀ ਨਹੀਂ, ਵੜਨ ਨੂੰ ਜੀਅ ਨਹੀਂ ਕੀਤਾ ਵੀ ਕਿਸੇ ਨੇ ਕਹਿਣਾ ਪਤਾ ਨਹੀਂ ਕਿਉਂ ਆਉਂਦਾ ਵਾ, ਸਾਡੇ ਘਰ ਲੜਾਈ ਪੈਂਦੀ।
ਏਦਾਂ ਹੀ ਹੁੰਦਾ, ਅਗਲੇ ਨੇ ਕਹਿਣਾ ਖਰੇ ਸਾਨੂੰ ਚੁੱਕਣਾ ਦਿੰਦੇ ਜਾਂ ਸਾਡਾ ਤਮਾਸ਼ਾ ਵੇਖਣ ਆਉਂਦੇ, ਕੀ ਪਤਾ ਕੀ ਦਿਮਾਗ ਤੇ ਪੜਦਾ ਪਿਆ ਸੀ।
ਹੂੰ। ਹੋਰ।
ਨਾਲੇ ਇੱਕ ਗੱਲ ਹੋਰ ਵੀ ਆ, ਹੁਣ ਇੰਨੇ ਸਾਲ ਹੋ ਗਏ ਰੱਬ ਨੇ ਸੁਣੀ ਨਹੀਂ ਸੀ।
ਹੂੰ।
ਇਹ ਗੱਲ ਦੀ ਬੰਦੇ ਦੇ ਵਿੱਚ ਜੈਲਸ ਵੀ ਹੁੰਦੀ ਆ ਤੇ ਚਿੜਚਿੜਾਪਨ ਵੀ ਆਉਂਦਾ ਵਾ।
ਆਹ। ਹੂੰ।
ਹੁਣ ਉਹਦਾ ਮਨ ਵੀ ਖੁਸ਼ ਵਾ ਥੋੜਾ ਜਿਹਾ ਵੀ ਚੱਲ ਉਹਦੀ ਸੁਣ ਲਈ, ਇੰਨਾ ਹੀ ਬੜਾ ਵਾ।
ਚਲੋ, ਚੰਗੀ ਗੱਲ ਆ।